ਦਿੱਲੀ ਮੁੱਖ ਮੰਤਰੀ Arvind kejriwal ਦੀਆਂ ਮੁਸ਼ਕਲਾਂ ਥੰਮਣ ਦਾ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਨੇ। ਹੁਣ ਅਦਾਲਤ ਦੇ ਵਿੱਚ ਪੇਸ਼ੀ ਹੁੰਦੀ ਹੈ ਤਾਂ ਉਸ ਦੌਰਾਨ ਅਦਾਲਤ ਦੇ ਵੱਲੋਂ ਇਹ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਅੱਜ ਆਖਰੀ ਦਿਨ ਸੀ ਈਡੀ ਦੀ ਹਿਰਾਸਤ ਦੇ ਵਿੱਚ Arvind kejriwal ਦਾ, ਅਜਿਹੇ ਦੇ ਵਿੱਚ ਜਦੋਂ ਅਦਾਲਤ ਦੇ ਵਿੱਚ ਪੇਸ਼ੀ ਹੁੰਦੀ ਹੈ ਤਾਂ ਉਸ ਦੌਰਾਨ ਅਦਾਲਤ ਦੇ ਵੱਲੋਂ ਇਹ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਹੁਣ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਰਿਮਾਂਡ ਖਤਮ ਹੋਣ ਤੇ ਈਡੀ ਦੇ ਵੱਲੋਂ ਕੇਜਰੀਵਾਲ ਨੂੰ ਪੇਸ਼ ਕੀਤਾ ਗਿਆ ਸੀ ਤੇ ਕੇਜਰੀਵਾਲ ਨੂੰ ਲੈ ਕੇ ਵੱਡੀ ਅਪਡੇਟ ਆ ਰਹੀ ਹੈ। ਦੱਸ ਦਈਏ ਕਿ ਜਦੋਂ ਈਡੀ ਦੇ ਵੱਲੋਂ ਗੱਲ ਇਹ ਰੱਖੀ ਜਾਂਦੀ ਹੈ ਅਦਾਲਤ ਦੇ ਸਾਹਮਣੇ ਕਿ ਅਸੀਂ ਨਿਆਂਇਕ ਹਿਰਾਸਤ ਦੀ ਮੰਗ ਕਰਦੇ ਹਾਂ, ਤਾਂ ਕੇਜਰੀਵਾਲ ਸਾਨੂੰ ਕੋਈ ਵੀ ਸਹਿਯੋਗ ਨਹੀਂ ਦੇ ਰਹੇ, ਉਹ ਸਾਨੂੰ ਗੁੰਮਰਾਹ ਕਰ ਰਹੇ ਨੇ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਵਿਜੇ ਨਾਇਰ ਜੋ ਨੇ ਉਸ ਕੇਸ ਦੇ ਮੱਦੇਨਜ਼ਰ ਰੱਖਦੇ ਹੋਏ ਕੋਈ ਵੀ ਰਿਪੋਰਟ ਪੇਸ਼ ਨਹੀਂ ਕਰ ਰਹੇ। ਅਦਾਲਤ ਨੇ ਇਹ ਸਵਾਲ ਕੀਤਾ ਕਿ ਨਿਆਂਇਕ ਹਿਰਾਸਤ ਦੇ ਲਈ ਇਹ ਦਲੀਲਾਂ ਕਿੰਨੀਆਂ ਕੁ ਜਾਇਜ਼ ਨੇ। ਦੂਜੇ ਪਾਸੇ ਈਡੀ ਜਵਾਬ ਦਿੰਦੀ ਹੈ ਕਿ ਕੇਜਰੀਵਾਲ ਆਪਣੇ ਫੋਨ ਦਾ ਪਾਸਵਰਡ ਸਾਨੂੰ ਨਹੀਂ ਦੱਸ ਰਹੇ ਅਤੇ ਬਾਅਦ ਦੇ ਵਿੱਚ ਉਹਨਾਂ ਦੀ ਈਡੀ ਦੀ ਹਿਰਾਸਤ ਦੀ ਮੰਗ ਕੀਤੀ ਜਾਂਦੀ ਹੈ, ਇਹ ਸਾਡਾ ਹੱਕ ਹੈ। ਜਿਸ ਦੇ ਬਾਅਦ ਇਹ ਵੱਡਾ ਫੈਸਲਾ ਹੁਣ ਅਦਾਲਤ ਦੇ ਵੱਲੋਂ ਸੁਣਾ ਦਿੱਤਾ ਗਿਆ। ਪੰਦਰਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਪੰਦਰਾਂ ਦਿਨਾਂ ਦੇ ਲਈ Arvind kejriwal ਨੂੰ ਸਿੱਧੇ ਤੌਰ ਉੱਤੇ ਜੇਲ੍ਹ ਭੇਜ ਦਿੱਤਾ ਗਿਆ। ਵੱਡੀ ਖਬਰ ਹੈ, ਹੁਣ ਪੰਦਰਾਂ ਦਿਨਾਂ ਦੇ ਲਈ ਫਿਰ ਤੋਂ ਜੇਲ੍ਹ ਦੇ ਵਿੱਚ Arvind kejriwal ਰਹਿਣਗੇ। ਇਸ ਤੋਂ ਪਹਿਲਾਂ ਈਡੀ ਦੀ ਹਿਰਾਸਤ ਦੇ ਵਿੱਚ ਸੀ। ਤਾਂ ਸ਼ਰਾਬ ਨੀਤੀ ਮਾਮਲੇ ਦੇ ਵਿੱਚ ਇੱਕੀ ਮਾਰਚ ਤੋਂ ਲੈ ਕੇ ਜੇਲ੍ਹ ਦੇ ਵਿੱਚ ਬੰਦ ਦਿੱਲੀ ਦੇ ਮੁੱਖ ਮੰਤਰੀ Arvind kejriwal ਜਿਹੜੇ ਨੇ ਉਹ ਦੋ ਮਾਮਲਿਆਂ ਦੇ ਵਿੱਚ ਲਗਾਤਾਰ ਸੁਰਖੀਆਂ ਦੇ ਵਿੱਚ ਨੇ। ਪਹਿਲਾ ਮਾਮਲਾ ਦਿੱਲੀ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਸੀਗਾ, ਦੂਜਾ ਮਾਮਲਾ ਜਿਹੜਾ ਉਹ ਰਿਮਾਂਡ ਲੈਣ ਦੀ ਗੱਲ ਜਿਹੜੀ ਕੀਤੀ ਜਾ ਰਹੀ ਸੀ। ਇੱਕ ਅਪ੍ਰੈਲ ਨੂੰ ਰਿਮਾਂਡ ਖਤਮ ਹੁੰਦਾ ਹੈ ਤੇ ਉਸ ਤੋਂ ਬਾਅਦ ਰੋਜ਼ ਐਵੇਨਿਊ ਅਦਾਲਤ ਦੇ ਵਿੱਚ ਪੇਸ਼ੀ ਹੁੰਦੀ ਹੈ। ਤਾਂ ਕੇਜਰੀਵਾਲ ਨੇ ਮੀਡੀਆ ਦੇ ਸਾਹਮਣੇ ਵੀ ਆ ਕੇ ਜਿਹੜੀ ਇਹ ਗੱਲ ਕਹੀ ਸੀ ਕਿ ਉਹ ਜੋ ਕਰ ਰਹੇ ਨੇ ਉਹ ਦੇਸ਼ ਲਈ ਚੰਗਾ ਨਹੀਂ ਹੈ। ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਵੀ ਉਸ ਦੌਰਾਨ ਅਦਾਲਤ ਦੇ ਵਿੱਚ ਮੌਜੂਦ ਰਹਿੰਦੀ ਹੈ ਤੇ ਹੁਣ ਸਿੱਧੇ ਤੌਰ ਉੱਤੇ ਪੰਦਰਾਂ ਦਿਨਾਂ ਦੀ ਜੇਲ੍ਹ ਜਿਹੜੀ ਹੈ Arvind kejriwal ਜੀ ਨੂੰ ਸੁਣਾ ਦਿੱਤੀ ਗਈ ਹੈ। ਅਦਾਲਤ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਹੈ। ਦੱਸਦੇ ਕਿ ਸ਼ਰਾਬ ਨੀਤੀ ਮਾਮਲੇ ਦੇ ਵਿੱਚ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜੀਆਂ ਨੇ ਉਹ ਖਬਰਾਂ Arvind kejriwal ਨਾਲ ਸੰਬੰਧਿਤ ਬਾਹਰ ਆ ਰਹੀਆਂ ਸੀ। ਅਜਿਹੇ ਦੇ ਵਿੱਚ ਇੱਕ ਅਪ੍ਰੈਲ 'ਚ ਜਦੋਂ ਪੇਸ਼ੀ ਹੁੰਦੀ ਹੈ ਅਦਾਲਤ ਦੇ ਵਿੱਚ, ਇਸੇ ਮਾਮਲੇ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਤਾਂ ਈਡੀ ਦੇ ਵੱਲੋਂ ਲਗਾਤਾਰ ਰਿਮਾਂਡ ਮੰਗਿਆ ਜਾ ਰਿਹਾ ਸੀ। ਅੱਜ ਜਿਹੜਾ ਬੀਤੇ ਦਿਨ ਵਾਲਾ ਰਿਮਾਂਡ ਜਦੋਂ ਖਤਮ ਹੁੰਦਾ ਹੈ, ਅਦਾਲਤ ਦੇ ਵਿੱਚ Arvind kejriwal ਜੀ ਦੀ ਪੇਸ਼ੀ ਹੁੰਦੀ ਹੈ, ਤਾਂ ਅਜਿਹਾ ਲੱਗ ਰਿਹਾ ਕਿ ਜੋ ਅਦਾਲਤ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਹੈ, ਇੰਜ ਲੱਗਦਾ ਹੈ ਕਿ ਐਤਕੀ ਜੋ ਚੋਣਾਂ ਆਉਣ ਵਾਲੀਆਂ ਨੇ, ਉਹ ਕਿਤੇ ਅਜਿਹਾ ਨਾ ਹੋਵੇ ਕਿ Arvind kejriwal ਦੀ ਜੇਲ੍ਹ ਦੇ ਵਿੱਚ ਹੀ ਚੋਣਾਂ ਜਿਹੜੀਆਂ ਨੇ ਉਹ ਨਿਕਲ ਜਾਣ। ਇਸ ਤੋਂ ਪਹਿਲਾਂ ਇੱਕੀ ਮਾਰਚ ਦੀ ਗੱਲ ਕਰਦੇ ਹਾਂ। ਇੱਕੀ ਮਾਰਚ ਨੂੰ Arvind kejriwal ਦੀ ਗ੍ਰਿਫਤਾਰੀ ਹੁੰਦੀ ਹੈ, ਬਾਈ ਮਾਰਚ ਨੂੰ ਉਹਨਾਂ ਦੀ ਪੇਸ਼ੀ ਹੁੰਦੀ ਹੈ। ਅਦਾਲਤ ਨੂੰ ਅਠਾਈ ਮਾਰਚ ਤੱਕ ਦਾ ਈਡੀ ਹਿਰਾਸਤ ਦੇ ਵਿੱਚ ਭੇਜਿਆ ਜਾਂਦਾ ਹੈ। ਫਿਰ ਅਠਾਈ ਮਾਰਚ ਨੂੰ ਜਦੋਂ ਸੁਣਵਾਈ ਹੁੰਦੀ ਹੈ ਤਾਂ ਇੱਕੀ ਅਪ੍ਰੈਲ ਤੱਕ ਈਡੀ ਹਿਰਾਸਤ 'ਚ ਭੇਜਿਆ ਜਾਂਦਾ। ਅਜਿਹੇ ਦੇ ਵਿੱਚ ਜਦੋਂ ਅੱਜ ਤਰਕ ਵਿਤਰਕ ਹੁੰਦੇ ਨੇ ਅਦਾਲਤ ਦੇ ਵਿੱਚ, ਤਾਂ ਉਸ ਦੌਰਾਨ ਈਡੀ ਦੇ ਵੱਲੋਂ ਇਹ ਗੱਲ ਆਪਣੀ ਅੱਗੇ ਅਦਾਲਤ ਮਾਨਯੋਗ ਸਾਹਮਣੇ ਰੱਖੀ ਜਾਂਦੀ ਹੈ ਕਿ ਸਾਨੂੰ ਜਿਹੜਾ ਨਿਆਇਕ ਹਿਰਾਸਤ ਦੇ ਵਿੱਚ ਕੇਜਰੀਵਾਲ ਨੂੰ ਭੇਜ ਦਿੱਤਾ ਜਾਵੇ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਉਹ ਨਾ ਹੀ ਆਪਣੇ ਫੋਨ ਦਾ ਪਾਸਵਰਡ ਦੱਸ ਰਹੇ ਨੇ, ਸਾਡੇ ਨਾਲ ਕੋਈ ਵੀ ਸਹਿਯੋਗ ਨਹੀਂ ਕਰ ਰਹੇ, ਸਾਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅਜਿਹੇ ਬਿਆਨਾਂ ਨੂੰ ਸੁਣਨ ਤੋਂ ਬਾਅਦ ਹੀ ਅਦਾਲਤ ਦਾ ਇਹ ਫੈਸਲਾ ਸਾਹਮਣੇ ਆਂਦਾ ਹੈ। ਹੁਣ ਪੰਦਰਾਂ ਅਪ੍ਰੈਲ ਤੱਕ ਨਿਆਇਕ ਹਿਰਾਸਤ ਦੇ ਵਿੱਚ Arvind kejriwal ਰਹਿਣਗੇ। ਅਜਿਹੇ ਦੇ ਵਿੱਚ ਤਮਾਮ ਉਹ ਸਵਾਲ ਉੱਠਦੇ ਨੇ ਕਿ ਪਾਰਟੀ ਕਿਸ ਤਰੀਕੇ ਦੇ ਨਾਲ ਚੱਲੇਗੀ ਜਾਂ ਫਿਰ ਦਿੱਲੀ ਦੇ ਵਿੱਚ ਸਰਕਾਰ Arvind kejriwal ਜੀ ਦੀ ਕਿਸ ਤਰੀਕੇ ਨਾਲ ਚੱਲੇਗੀ, ਕਿਉਂਕਿ ਉਹਨਾਂ ਦੇ ਅਸਤੀਫੇ ਦੀਆਂ ਵੀ ਖਬਰਾਂ ਤੇਜ਼ ਹੋ ਰਹੀਆਂ ਨੇ। ਵਿਰੋਧੀ ਧਿਰਾਂ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਸੀਐਮ ਕੇਜਰੀਵਾਲ ਦਾ ਅਸਤੀਫਾ ਸਾਨੂੰ ਚਾਹੀਦਾ, ਕਿਉਂਕਿ ਦਿੱਲੀ ਦਾ ਸੰਚਾਲਨ ਸਹੀ ਤਰੀਕੇ ਦੇ ਨਾਲ ਨਹੀਂ ਚੱਲ ਰਿਹਾ ਹੈ। ਅਜਿਹੇ ਦੇ ਵਿੱਚ ਉਹਨਾਂ ਦੀ ਪਤਨੀ ਕੁਝ ਦਿਨ ਮਗਰੋਂ ਹੀ ਜਿਹੜਾ ਉਹ ਲਾਈਵ ਹੁੰਦੇ ਨੇ, ਉਹ ਦੇਸ਼ ਵਾਸੀਆਂ ਨੂੰ ਜਿਹੜਾ ਉਹਨਾਂ ਦਾ ਸੁਨੇਹਾ ਪਹੁੰਚਾਉਂਦੇ ਨੇ। ਪਰ ਹੁਣ ਜੋ ਇਹ ਕਾਰਵਾਈ ਅਦਾਲਤ ਦੇ ਵੱਲੋਂ ਕੀਤੀ ਜਾ ਰਹੀ ਹੈ, ਪਹਿਲਾਂ ਦੋ ਵਾਰ ਜਿਹੜਾ ਈਡੀ ਦੀ ਹਿਰਾਸਤ ਦੇ ਵਿੱਚ ਭੇਜਿਆ ਜਾਂਦਾ ਤੇ ਹੁਣ ਡਾਇਰੈਕਟ ਜੇਲ੍ਹ ਕਰ ਦਿੱਤੀ ਗਈ ਹੈ। Arvind kejriwal ਨੂੰ ਪੰਦਰਾਂ ਦਿਨਾਂ ਦੇ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਹੁਣ ਗੱਲ ਇੱਥੇ ਇਹ ਵੀ ਅੱਪੜਦੀ ਹੈ ਕਿ ਆਖਿਰਕਾਰ ਅਜਿਹਾ ਵਤੀਰਾ Arvind kejriwal ਜੀ ਦੇ ਨਾਲ ਕਿਉਂ ਕੀਤਾ ਜਾ ਰਿਹਾ ਹੈ। ਦਿੱਲੀ ਦੇ ਮੁੱਖ ਮੰਤਰੀ ਦੇ ਉੱਤੇ ਸ਼ਰਾਬ ਨੀਤੀ ਦੇ ਉੱਤੇ ਲਗਾਤਾਰ ਈਡੀ ਦੇ ਵੱਲੋਂ ਗੱਲ ਇਹੀ ਕਹੀ ਜਾ ਰਹੀ ਸੀ ਕਿ ਉਹ ਸਹਿਯੋਗ ਨਹੀਂ ਬਣਾ ਰਹੇ ਹੈ, ਜੋ ਵੀ ਉਹਨਾਂ ਤੋਂ ਸਵਾਲ ਕੀਤੇ ਜਾਂਦੇ ਨੇ ਉਸ ਦਾ ਜਵਾਬ ਨਹੀਂ ਦਿੰਦੇ, ਟਾਲ ਮਟੋਲ ਕਰਦੇ ਨੇ, ਸਾਨੂੰ ਗੁੰਮਰਾਹ ਕਰਦੇ ਨੇ। ਤਾਂ ਹੁਣ ਜਿਸ ਤਰੀਕੇ ਨਾਲ ਅਦਾਲਤ ਦੀ ਕਾਰਵਾਈ ਸਾਹਮਣੇ ਆਈ ਹੈ ਤਾਂ ਅਜਿਹਾ ਇਹ ਪ੍ਰਤੀਤ ਹੋ ਰਿਹਾ ਇਹਨਾਂ ਸਾਰੀ ਖਬਰਾਂ ਤੋਂ ਕਿ ਐਤਕੀ ਜੋ ਆਉਣ ਵਾਲੀਆਂ ਚੋਣਾਂ ਨੇ, ਐਵੇਂ ਨਾ ਹੋਵੇ ਕਿ ਸੀਐਮ Arvind kejriwal ਜੀ ਦੀ ਜੋ ਹੈ ਉਹ ਜੇਲ੍ਹ ਦੇ ਵਿੱਚ ਹੀ ਉਹਨਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਜੋ ਇਲੈਕਸ਼ਨਸ ਨੇ ਉਹ ਉਸੇ ਦੌਰਾਨ ਨਿਕਲ ਜਾਣ। ਪਰ ਹੁਣ ਜੋ ਪੰਦਰਾਂ ਤਰੀਕ ਤੱਕ ਦਾ ਜੋ ਐਲਾਨ ਕੀਤਾ ਗਿਆ ਅਦਾਲਤ ਦੇ ਵੱਲੋਂ ਕਿ ਨਿਆਇਕ ਹਿਰਾਸਤ ਦੇ ਵਿੱਚ ਰਹਿਣਗੇ, ਅਜਿਹੇ ਦੇ ਵਿੱਚ ਹੋਰ ਕਿਹੜੇ ਖੁਲਾਸੇ ਹੋਣਗੇ ਇਹ ਸ਼ਰਾਬ ਘੁਟਾਲੇ ਦੇ ਨਾਲ ਲੱਗਦੇ ਤੇ ਹੋਰ ਕੀ ਕੁਝ ਜਿਹੜਾ Arvind kejriwal ਦੇ ਨਾਲ ਸੰਬੰਧਿਤ ਸਾਹਮਣੇ ਆਏਗਾ, ਇਹ ਕੁਝ ਦਿਨਾਂ ਤੱਕ ਸਾਫ਼ ਹੋਏਗਾ। ਪਰ ਇਸ ਵੇਲੇ ਦੀ ਇਹ ਵੱਡੀ ਅਪਡੇਟ ਹੈ ਕਿ ਕਿਉਂ Arvind kejriwal ਜੀ ਦੇ ਨਾਲ ਜਿਹੜਾ ਇਸ ਤਰੀਕੇ ਦਾ ਵਤੀਰਾ ਕੀਤਾ ਜਾ ਰਿਹਾ ਹੈ। ਹਾਲਾਂਕਿ ਜਦੋਂ ਈਡੀ ਦੇ ਵੱਲੋਂ ਇਹ ਗੱਲ ਸਾਹਮਣੇ ਰੱਖੀ ਜਾਂਦੀ ਹੈ ਕਿ Arvind kejriwal ਜੋ ਨੇ ਉਹ ਸਹਿਯੋਗ ਨਹੀਂ ਦੇ ਰਹੇ। ਜਦੋਂ ਉਹਨਾਂ ਤੋਂ ਫੋਨ ਦਾ ਪਾਸਵਰਡ ਈਡੀ ਦੇ ਕਰਮਚਾਰੀਆਂ ਦੇ ਵੱਲੋਂ ਮੰਗਿਆ ਜਾਂਦਾ ਤਾਂ Arvind kejriwal ਸਾਫ਼ ਮਨਾ ਕਰ ਦਿੰਦੇ ਨੇ, ਉਹ ਆਪਣੇ ਫੋਨ ਦਾ ਪਾਸਵਰਡ ਨਹੀਂ ਦੇ ਰਹੇ। ਜੇ ਮਾਮਲੇ ਬਾਰੇ ਤਫਤੀਸ਼ ਕੀਤੀ ਜਾਂਦੀ ਹੈ ਤਾਂ ਉਹ ਕੁਝ ਨਾ ਕੁਝ ਟਾਲ ਮਟੋਲ ਕਰਕੇ ਮਾਮਲੇ ਨੂੰ ਇੱਧਰ ਉੱਧਰ ਰਫਾ ਦਫਾ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ। ਤਾਂ ਇਹਨਾਂ ਸਾਰੇ ਬਿਆਨਾਂ ਨੂੰ ਸੁਣਨ ਤੋਂ ਬਾਅਦ ਹੀ ਮਾਨਯੋਗ ਅਦਾਲਤ ਦੇ ਵੱਲੋਂ ਇਹ ਫੈਸਲਾ ਪੰਦਰਾਂ ਅਪ੍ਰੈਲ ਤੱਕ ਦਾ ਸੁਣਾ ਦਿੱਤਾ ਗਿਆ। ਇਸ ਤੋਂ ਪਹਿਲਾਂ ਬਾਈ ਮਾਰਚ ਨੂੰ ਜਿਹੜਾ ਹੈ Arvind kejriwal ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਈਡੀ ਦੀ ਹਿਰਾਸਤ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਫਿਰ ਈਡੀ ਦੇ ਵੱਲੋਂ ਅਦਾਲਤ 'ਚ ਪੇਸ਼ ਕੀਤਾ ਜਾਂਦਾ ਹੈ। ਇੱਕ ਵਾਰ ਫਿਰ ਤੋਂ ਈਡੀ ਅਠਾਈ ਮਾਰਚ ਨੂੰ ਤੱਕ ਉਹਨਾਂ ਕੋਲ ਜਿਹੜਾ ਨੇ ਉਹ ਹਿਰਾਸਤ 'ਚ ਰਹਿੰਦੇ ਨੇ। ਇਸ ਤੋਂ ਬਾਅਦ ਦੁਬਾਰਾ ਅਦਾਲਤ 'ਚ ਪੇਸ਼ੀ ਹੁੰਦੀ ਹੈ। ਅਦਾਲਤ 'ਚ ਪੇਸ਼ੀ ਹੋਣ ਤੋਂ ਬਾਅਦ ਇੱਕ ਅਪ੍ਰੈਲ ਤੱਕ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਜਾਂਦਾ ਹੈ। ਤੇ ਹੁਣ ਜਦੋਂ ਆਖਰੀ ਦਿਨ ਸੀ ਤਾਂ ਅੱਜ ਅਦਾਲਤ ਦੇ ਵਿੱਚ ਜਦੋਂ ਪੇਸ਼ੀ ਹੁੰਦੀ ਹੈ ਤਾਂ ਇਹ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ Arvind kejriwal ਹੁਣ ਪੰਦਰਾਂ ਅਪ੍ਰੈਲ ਤੱਕ ਜੇਲ੍ਹ 'ਚ ਰਹਿਣਗੇ। ਆਖਿਰਕਾਰ ਸਰਕਾਰ ਕਿਵੇਂ ਚੱਲੇਗੀ, ਕਿਉਂਕਿ ਲੋਕ ਪ੍ਰਭਾਵਿਤ ਹੋ ਰਹੇ ਨੇ, ਅਜਿਹਾ ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਤੇ ਉਹ ਅਸਤੀਫੇ ਦੀ ਵੀ ਮੰਗ ਕਰ ਰਹੀਆਂ ਨੇ। ਤੇ ਹੁਣ ਇਹ ਵੱਡਾ ਸਵਾਲ ਕੀ ਵੀ ਹੈ ਕਿ ਆਖਿਰਕਾਰ ਸੀ